ਡਾਕਟਰ ਅਤੇ ਮੈਡੀਕਲ ਟੀਮਾਂ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਹਸਪਤਾਲ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਅੱਜ ਡੀਐਸਪੀ bhawanigarh Rahul ਕੌਸ਼ਲ ਵੱਲੋਂ ਖੁਦ ਜਿਹੜਾ ਹਸਪਤਾਲ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਡੀਐਸਪੀ bhawanigarh ਦੇ ਵੱਲੋਂ। ਤਾਂ ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਮੌਕੇ ਤੇ ਹਸਪਤਾਲ ਦੇ ਮੌਜੂਦਾ ਜਿਹੜੇ ਡਾਕਟਰ ਨੇ ਤਾਂ ਉਹ ਵੀ ਉਹਨਾਂ ਨਾਲ ਮੌਜੂਦ ਸੀ, ਤਾਂ ਉਹਨਾਂ ਨੇ ਚੈਕਿੰਗ ਵੀ ਕਰਵਾਈ ਹੈ। ਤਾਂ ਸੀਸੀਟੀਵੀ ਵੀ ਦੇਖੇ ਗਏ ਨੇ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕੋਈ ਵੀ ਅਜਿਹੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਵੀ ਕੀਤੀ ਜਾਂਦੀ ਹੈ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ। ਤਾਂ ਜਿਸ ਨੂੰ ਲੈ ਕੇ ਅੱਜ ਹਸਪਤਾਲ ਡਾਕਟਰੀ ਟੀਮਾਂ ਅਤੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਜਿਹੜੀ ਚੈਕਿੰਗ ਕੀਤੀ ਗਈ। ਤਾਂ ਕੀ ਕਹਿਣਾ ਡੀਐਸਪੀ bhawanigarh ਦਾ, ਤੁਸੀਂ ਵੀ ਸੁਣੋ।
ਹਸਪੀਟਲ ਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਮਾੜੇ ਅਨਸਰ ਨੇ, ਆ ਕੇ ਕਈ ਤਰ੍ਹਾਂ ਦੀ ਲੜਾਈ ਝਗੜਾ ਕਰ ਲੈਂਦੇ ਨੇ, ਤੇ ਇਸ ਕਰਕੇ ਸਾਡੀ ਰੈਗੂਲਰ ਚੈਕਿੰਗ ਇੱਦਾਂ ਹੁੰਦੀ ਰਹਿੰਦੀ ਹੈ। ਪਹਿਲਾਂ ਵੀ ਅਸੀਂ ਇੱਥੇ ਚੈਕਿੰਗ ਕੀਤੀ ਸੀਗੀ ਤੇ ਅੱਜ ਵੀ ਅਸੀਂ ਇੱਥੇ ਚੈਕਿੰਗ ਕਰਨ ਆਏ ਹਾਂ। ਤੇ ਕਿੰਨੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਦੇ ਅਪਲੋਡ ਜਿੱਥੇ ਜ਼ਰੂਰੀ ਹੈ ਉੱਥੇ ਅਸੀਂ ਡਾਕਟਰ ਸਾਹਿਬ ਨੂੰ ਰਿਕੁਐਸਟ ਕਰ ਦਾਂਗੇ, ਜਿਹਨਾਂ ਦੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਨੂੰ ਰਿਕੁਐਸਟ ਕਰ ਦਾਂਗੇ ਕਿ ਉਹ ਉੱਥੇ ਇੰਸਟਾਲ ਕਰ ਦੇਣਗੇ। ਤੇ ਬਾਕੀ ਸਾਡੇ ਇੱਥੇ bhawanigarh ਜਿਹੜਾ ਸੀਐਸਸੀ ਹੈ, ਬੜਾ ਪੀਸਫੁਲ ਹੈ ਸਾਡਾ ਇੱਥੇ। ਤੇ ਬਾਕੀ ਇਹ ਸਾਡਾ ਰੂਟੀਨ ਹੈਗਾ, ਅਸੀਂ ਰੂਟੀਨ ਚੈੱਕ ਕਰਦੇ ਰਹਿੰਦੇ ਹਾਂ ਇਸ ਤਰ੍ਹਾਂ। ਵੈਸੇ ਸਾਡੀ ਰੂਟੀਨ 'ਚ ਪੀਸੀਆਰ ਵਗੈਰਾ ਜਾਂ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਨੇ, ਉਹ ਲਗਾਤਾਰ ਹਸਪੀਟਲ ਦੇ ਵਿੱਚ ਆਉਂਦੇ ਰਹਿੰਦੀਆਂ ਨੇ, ਤੇ ਡਾਕਟਰ ਸਾਹਿਬ ਦੇ ਨਾਲ ਤੇ ਜਿਹੜੀ ਸਾਡੀ ਉਹਨਾਂ ਦੀ ਟੀਮ ਹੈ, ਉਹਨਾਂ ਸਾਡਾ ਰਾਬਤਾ ਵਧੀਆ ਕਾਇਮ ਹੈ ਤੇ ਕਦੇ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਤਾਂ ਸਰ, ਸ਼ਰਾਰਤੀ ਅਨਸਰਾਂ ਨੂੰ, ਮਾੜੇ ਅਨਸਰਾਂ ਨੂੰ ਕੀ ਜਿਹੜੀ ਚੇਤਾਵਨੀ ਦੇਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਪੁਲਿਸ ਐਕਸ਼ਨ ਮੋਡ ਵਿੱਚ ਹੈ?
ਦੇਖੋ, ਮਾੜੇ ਅਨਸਰ ਚਾਹੇ ਹਸਪੀਟਲ ਚ ਆਉਂਦੇ ਹੋਣ ਚਾਹੇ ਬਾਹਰ ਹੋਣ, ਸਾਰਿਆਂ ਲਈ ਸਾਡੀ ਚੇਤਾਵਨੀ ਹੈ ਵੀ ਇਹ ਪੁਲਿਸ ਜਿਹੜੀ ਹੈ ਬੜੀ ਅਲਰਟ ਹੈ, ਵੀ ਕਿਸੇ ਵੀ ਤਰ੍ਹਾਂ ਦੀ ਅਸੀਂ ਜਿਹੜੀ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।